ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਗਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ ਤੇ ਚੰਗੇ ਦੁੱਧ ਵਾਲੀ ਗਾਂ ਤੁਹਾਨੂੰ ਦਿਖਾਉਣੀ, ਸੂਈ ਸਵਾਈ ਆ ਤੇ ਮਗਰ ਵੱਛੀ ਵੀ ਬੜੇ ਰਿਕਾਰਡ ਵਾਲੀ ਆ ਜਿਹੜੀ। ਵੀਡੀਓ ਪੂਰੀ ਵੇਖਿਓ ਤੇ ਗੱਲਬਾਤ ਹੁਣ ਕਰਦੇ ਆ। ਇਹ ਆ ਵੀ ਸੂਈ ਸਵਾਈ ਆ, ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਹੋਰ ਵੀ ਪਸ਼ੂ ਜਿਹੜੇ ਵੀਰ ਜੀ ਹੋਣਾਂ ਨੇ ਘਰੇ ਰੱਖੇ ਆ, ਸਾਰੇ ਚੰਗੇ ਦੁੱਧ ਵਾਲੇ ਹੀ ਆ, ਜਿਹੜੇ ਚੰਗੀਆਂ ਵੈੜਾਂ ਜਿਹੜੀਆਂ ਘਰੇ ਰੱਖੀਆਂ। ਉਧਰ ਵੱਛੀਆਂ ਵੀ ਘਰ ਦੀਆਂ ਤਿਆਰ ਕਰਨ ਦੇ ਆ, ਜਿੱਦਾਂ ਇੱਕ ਆਇਰਸ਼ਾਇਰ ਵੈੜ ਕਾਫੀ ਸੋਹਣੀ ਤਿਆਰ ਕਰਨ ਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਜਗਜੀਤ ਜੇ।
ਹਾਂਜੀ।
ਪਿੰਡ ਅਗਰਪੁਰਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ 7814307922।
ਠੀਕ ਹੈ।
ਹਾਂਜੀ।
ਤੇ ਅੱਜ ਇੱਕੋ ਹੀ ਗਾਂ ਵੇਚਣੀ ਫਿਰ?
ਹਾਂਜੀ ਵੀਰ ਜੀ, ਇੱਕੋ ਲਿਆਂਦੀ, ਹਾਂਜੀ।
ਅੱਛਾ।
ਹਾਂਜੀ।
ਚੰਗੇ ਰਿਕਾਰਡ ਵਾਲੀ ਜਾਪਦੀ ਆ।
ਹਾਂਜੀ ਹਾਂਜੀ ਵੀਰ ਜੀ, ਮਤਲਬ ਸ਼ੈੱਡ ਦੇ ਵਿੱਚ ਵੀਰ ਜੀ ਵੱਛੀ ਲਿਆਂਦੀ ਜੀ, ਹਾਂਜੀ।
ਅੱਛਾ, ਕੱਦ ਤੇ ਇਹਦਾ ਤੁਹਾਡੇ ਜਿੱਡਾ ਹੀ ਆ, ਇੱਕ ਵਾਰੀ ਲਾਗੇ ਖਲੋ ਕੇ ਦਿਖਾ ਦਿਓ।
ਫੁੱਲ ਬਰੀਡ ਦੀ ਵੀਰ ਜੀ ਮਤਲਬ।
ਹਾਂ, ਦੇਖ ਸਕਦੇ ਜੇ ਵੀਰ ਜੀ, ਉਹਨਾਂ ਦੇ ਹਾਈਟ ਦੇ ਬਰਾਬਰ ਹੀ ਆ ਜਿਹੜੀ।
ਦੰਦੋਂ ਵੀਰ ਜੀ ਛਿੱਗੀ ਆ, ਮਤਲਬ ਕੰਨੀਆਂ ਨਹੀਂ ਬਰਾਬਰ ਹੋਈਆਂ ਇਹਦੇ।
ਅੱਛਾ।
ਛਿੱਗੀ, ਹਾਂਜੀ ਹਾਂਜੀ।
ਚੈੱਕ ਕੀਤੇ ਦੰਦ ਤੁਸੀਂ?
ਹਾਂਜੀ ਹਾਂਜੀ ਵੀਰ ਜੀ।
ਅੱਛਾ।
ਹਾਂਜੀ।
ਠੀਕ ਹੈ।
ਤੇ ਇਹ ਵੀਰ ਜੀ ਜਿਹੜਾ ਉੱਥੋਂ ਦੇ ਵੀਰ ਜੀ ਮੈਂ ਮਤਲਬ 31 ਕਿਲੋ ਦੁੱਧ ਚਵਾ ਕੇ ਲਿਆਂਦਾ ਸੀ, ਮਸ਼ੀਨੀ ਦੀ ਚਵਾਈ ਉੱਥੇ।
ਅੱਛਾ।
ਤੇ ਵੀਰ ਜੀ ਜਿਹੜਾ ਇਸ ਟਾਈਮ ਜਿਹੜਾ ਮੌਕੇ ਤੇ ਆ ਮੇਰੇ ਕੋਲ 26 ਲੀਟਰ ਦੁੱਧ ਤਿਆਰ ਵਾ।
ਅੱਛਾ।
ਤੇ ਮਗਰ ਇਹਦੇ ਵੀਰ ਜੀ ਅਰਮਾਡਾ ਦੀ ਸੈਕਸਡ ਸੀਮਨ ਦੀ ਵੱਛੀ ਜੇ, ਸਟਾਕ ਵੀ ਸਾਡੇ ਲਿਆਂਦਾ ਮੈਂ ਨਾਲ ਉਹਦੇ ਕੋਲ।
ਅੱਛਾ, ਸਟਰਾ ਵੀ ਨਾਲ ਹੀ ਦਿੱਤਾ?
ਸਟਾਕ ਵੀ ਮੈਂ ਨਾਲ ਲਿਆਂਦਾ, ਹਾਂਜੀ।
ਅੱਛਾ, ਆ ਪਤਾ ਜੇ ਕਿਹੜੀ ਦੀ ਆ?
ਆ ਵੀਰ ਜੀ, ਇਹ ਵਰਲਡ ਵਾਈਡ ਦੀ ਜੀ।
ਅੱਛਾ।
ਹਾਂਜੀ ਹਾਂਜੀ।
ਠੀਕ ਆ।
ਤੇ ਇੱਕ ਮਤਲਬ ਹਰਪ੍ਰੀਤ ਜੀ ਹੋਰ ਜੇ, ਹਰਪ੍ਰੀਤ ਜੀ ਆ ਇਹਦੇ ਟੈਗ ਲੱਗਾ ਹੋਣਾ।
ਹਾਂਜੀ।
ਇਹ ਸਾਰਾ ਹੀ ਰਿਕਾਰਡ ਇਹਦਾ ਬੋਲਦਾ ਜੀ ਇਹਦਾ।
ਅੱਛਾ।
ਹਾਂਜੀ, ਕੋਈ ਆਮ ਟੈਗ ਨਹੀਂ ਹਰਪ੍ਰੀਤ ਜੀ।
ਠੀਕ ਆ, ਬਾਰਕੋਡ ਵਾਲਾ ਜਿਹੜਾ ਟੈਗ ਆ।
ਹਾਂਜੀ, ਭਾਵੇਂ ਇਹ ਮਤਲਬ ਹਰਪ੍ਰੀਤ ਜੀ ਇਦਾਂ ਕੋਈ ਇਹਨੂੰ ਵੰਗਾ ਨਹੀਂ, ਭਾਵੇਂ ਇੱਕ ਭਾਵੇਂ ਉਧਰ ਬਹਿ ਜਾਓ, ਇੱਕ ਇੱਧਰ ਬਹਿ ਜਾਓ ਇਹਨੂੰ।
ਅੱਛਾ।
ਆਹ ਵੇਖੋ, ਹਰ ਸੀਲ ਸੀਲ ਠੰਡੀ ਵੈੜ ਪੂਰੀ ਹਰਪ੍ਰੀਤ ਜੀ।
ਠੀਕ ਆ। ਤੇ ਕਿੰਨਾ ਦੁੱਧ ਤੁਸੀਂ ਚੋ ਕੇ ਲਿਆਂਦਾ ਸੀ ਇਹਦੇ ਕੋਲੋਂ?
ਉੱਥੇ ਹਰਪ੍ਰੀਤ ਜੀ ਮਤਲਬ ਮਸ਼ੀਨੀ ਨਾਲ ਚਵਾਈ, ਦੋ ਟਾਈਮ ਦੁੱਧ ਚੋਇਆ ਸੀ ਉੱਥੇ, 31 ਕਿਲੋ ਦੁੱਧ ਸੀ।
ਅੱਛਾ।
ਉੱਥੇ ਹਰਪ੍ਰੀਤ ਜੀ ਮਤਲਬ ਚਾਰ ਚੂੜ ਪਾਉਂਦਾ ਰਿਹਾ, ਇੱਥੇ ਮਤਲਬ ਜੀ ਜਨ ਡਈ ਉਹੋ ਜਿਹਾ ਲਾਉਣ।
ਅੱਛਾ।
ਹਾਂਜੀ, ਉੱਥੇ
ਇੱਕ ਇੱਥੇ ਬੰਨ ਵੀ ਦਿੱਤੀ ਆ ਤੁਸੀਂ।
ਹਾਂਜੀ।
ਜਿੱਦਾਂ ਹੁਣ ਇੱਥੇ ਆ ਦੇਖ ਸਕਦੇ ਪੱਠੇ ਪਏ ਆ ਤੇ ਤੂੜੀ ਆ, ਫਿਰ ਫਾਰਮਾਂ 'ਚ ਜਿਹੜਾ ਚਾਰ ਸਾਈਲੇਜ ਪੈਂਦਾ ਆ।
ਹਰਪ੍ਰੀਤ ਜੀ ਫਿਰ ਪਾਊਡਰ ਪੂਡਰ ਚੱਲਦਾ ਰਹਿੰਦਾ ਇਹਨਾਂ ਦਾ, ਹਾਂਜੀ।
ਹਾਂਜੀ ਹਾਂਜੀ, ਤੇ ਠੀਕ ਹੈ, ਮਤਲਬ ਥੋੜੀ ਜਿਹੀ ਤੁਹਾਡੇ ਤੋਂ ਸੇਵਾ ਘਟੀ ਹੈ।
ਤਾਂ ਕਰਕੇ। ਹਾਂਜੀ, ਹਾਂਜੀ।
ਤੇ ਉਹ ਦੁੱਧ ਵੀ ਘਟ ਗਈ ਆ।
ਹਾਂਜੀ ਹਾਂਜੀ।
ਤੇ ਹੁਣ ਦੁੱਧ 26 ਲੀਟਰ ਜਿਹੜਾ ਘਰੋਂ ਚਵਾ ਦੋ।
ਹਰਪ੍ਰੀਤ ਜੀ ਤਿਆਰ ਵਾ।
ਤੇ ਜੇ
ਕੋਈ ਆਨਲਾਈਨ ਮੰਗਾਊਗਾ, 24 ਲੀਟਰ ਦੀ ਗਾਰੰਟੀ ਆਪਣੀ।
ਤੇ ਮੰਨ ਲਓ ਜੇ ਕੋਈ ਫੇਰ ਚੰਗੀ ਸਾਂਭ ਵਾਲਾ ਕੋਈ ਲੈ ਜਾਂਦਾ ਵਾ, ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਮਤਲਬ ਹਰਪ੍ਰੀਤ ਜੀ ਮੈਂ 31 ਲੀਟਰ ਉੱਥੋਂ ਉਹਨਾਂ ਚਵਾਇਆ ਸੀ, ਤੇ ਜੇ ਮਤਲਬ ਕੋਈ ਚੰਗੀ ਸਾਂਭ ਵਾਲਾ ਇਹਦੀ ਕੇਅਰ ਪੂਰੀ ਕਰੂਗਾ, ਦੁੱਧ ਉਹ 35 ਲੀਟਰ ਲਾਗੇ ਜਾ ਸਕਦੀ ਆ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ, ਤੇ ਵੱਛੀ ਵਿਖਾ ਦਈਏ ਤੇ ਇੱਕ ਵਾਰੀ
ਵੱਛੀ ਹਰਪ੍ਰੀਤ ਜੀ, ਉਹ ਜੇ ਡੱਬੀ ਵੱਛੀ ਜੇ ਅਰਮਾਡਾ ਦੀ।
ਬਾਕੀ ਉਸ ਤਰ੍ਹਾਂ ਵੀ ਵੱਛੀਆਂ ਘਰੇ ਤਿਆਰ ਕਰਨ ਦੇ ਆ ਵੀਰ ਜੀ ਹੁਣੀ। ਹਾਂ, ਦੇਖ ਸਕਦੇ ਆ ਵੀ ਵੱਛੀਆਂ ਜਿਹੜੀਆਂ ਘਰੇ ਰੱਖੀਆਂ ਵਾ, ਚੰਗੇ ਟਿਕੇ ਦੀਆਂ ਵੱਛੀਆਂ। ਇਹਦੀ ਵੱਛੀ ਗਾਂ ਦੀ ਆ।
ਜੀ, ਇਹਦੀ ਵੱਛੀ ਜੇ।
ਆਹ ਰਮਾਡੇ ਦੀ ਵੱਛੀ ਆ।
ਫੁੱਲ ਬਰੀਡ।
ਪੂਰੀ ਬਰੀਡ ਚ ਆ ਜਿਹੜੀ ਵੈੜ ਇਹ ਵਾਲੀ।
ਹਾਂਜੀ, ਹਾਂਜੀ।
ਹਾਂ, ਦੇਖ ਸਕਦੇ ਜੇ, ਪੂਰਾ ਦੁੱਧ ਵੀ ਚੰਗਾ ਪਿਆਉਂਦੇ ਆ। ਵੱਛੀ ਦੀ ਗਰੋਥ ਚੰਗੀ ਹੁੰਦੀ ਆ।
ਉੱਥੇ ਹਰਪ੍ਰੀਤ ਜੀ ਉਹਨਾਂ ਮਤਲਬ ਪਿੰਜਰਿਆਂ ਵਿੱਚ ਇਦਾਂ ਵਾੜੀਆਂ ਹੁੰਦੀਆਂ ਵੱਛੀਆਂ।
ਅੱਛਾ।
ਹਾਂਜੀ, ਹਾਂਜੀ।
ਪਿੰਜਰੇ 'ਚ ਹੀ ਰੱਖੀਆਂ?
ਆਣ ਕੇ ਮਤਲਬ ਖੁੱਲ੍ਹੀ ਛੱਡੀ ਜਦੋਂ।
ਅੱਛਾ, ਤੁਸੀਂ ਖੁੱਲ੍ਹੀਆਂ ਛੱਡੀਆਂ ਵਾ ਇੱਥੇ। ਚਲ, ਆਹ ਜਿਹੜੀ ਉਹ ਗਾਂ ਦੀ ਵੱਛੀ ਆ ਉਸ ਤਰ੍ਹਾਂ, ਤੇ ਬਾਕੀ ਆ ਵੀ ਵੱਛੀਆਂ ਜਿਹੜੀਆਂ ਘਰੇ ਤਿਆਰ ਕਰਨ ਦੇ ਆ, ਤੇ ਸੋਹਣੀਆਂ ਵੱਛੀਆਂ ਵਾ ਇਹ ਵੀ ਜਿਹੜੀਆਂ ਘਰੇ ਤਿਆਰ ਕਰਨ ਦੇ। ਦੋ ਉੱਧਰ ਬੱਝੀਆਂ ਵਾ, ਉਹ ਵੱਡੀਆਂ ਹੋ ਗਈਆਂ ਵਾ। ਉਹਨਾਂ 'ਚ ਇੱਕ ਆਇਰਸ਼ਾਇਰ ਵੈੜ ਆ, ਕਾਫੀ ਖੂਬਸੂਰਤ ਆ। ਤੋਰੋ ਹਾਂ ਵੀਰ ਜੀ ਫਿਰ ਇੱਕ ਵਾਰੀ ਇਹਨੂੰ। ਆਹ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਚੰਗੇ ਗੈਪ ਤੇ ਆ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਹੁਣ 26 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਮੌਕੇ ਤੇ ਤਿਆਰ ਆ, ਜਿਹੜਾ ਘਰ ਜਿਹੜਾ ਚਵਾ ਕੇ ਦੇਣਗੇ। ਬਾਕੀ ਕੱਦ ਕਾਠ ਪੱਖੋਂ ਚੰਗੀ ਆ। ਲੈ ਜਾ ਵੀਰ ਜੀ ਨੂੰ। ਬਾਕੀ ਇੱਥੇ ਮੋੜ ਕੱਟਣਾ ਥੋੜ੍ਹਾ ਜਿਹਾ ਔਖਾ ਹੈ ਇਹਦੇ ਲਈ।
ਝੱਬੂ ਵੀ ਵੀਰ ਜੀ ਆਪਾਂ ਇੱਥੇ ਪਾਇਆ ਹੀ ਨਹੀਂ।
ਝੱਬੂ ਵੀ ਜਿਹੜੇ ਕਹਿੰਦੇ ਵੀ ਅਸੀਂ ਆਪ ਹੀ ਲਿਆ ਕੇ ਪਾਇਆ। ਬਾਕੀ ਹਰ ਕਿਸੇ ਨੇ ਆਪਣੀ ਸਮਝ ਕਰਨੀ ਆ। ਤੇ ਉਸ ਤਰ੍ਹਾਂ ਥਣ ਥੁਣ ਓਕੇ ਜੇ ਸਾਰੇ?
ਥਣ, ਹਾਂਜੀ ਵੀਰ ਜੀ, ਗਾਰ ਲੈਣਾ ਹਰਪ੍ਰੀਤ ਜੀ, ਗਾਰਲਾ ਪਿਛਲੇ ਨਾਲ ਪਿਛਲਾ ਜੇ।
ਅੱਛਾ ਜੀ।
ਮਤਲਬ ਧਾਰ ਦਾ ਵੀ ਨਹੀਂ ਫਰਕ।
ਠੀਕ ਹੈ ਜੀ। ਤੇ ਆ ਬਹਿਣੀ ਵਾਲੇ ਪਾਸੇ ਤੋਂ ਵੀ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਤੇ ਹਵਾਨੇ ਤੇ ਵੀ ਨਾੜਾਂ ਬਰੀਕ ਬਰੀਕ ਚੰਗੀਆਂ, ਤੇ ਬਾਕੀ ਹਵਾਨਾ ਪਿੱਛੇ ਤੋਂ ਲੈ ਕੇ ਗਾਂਹ ਤੱਕ ਚੰਗਾ। ਤੇ ਮੁੱਲ ਫਿਰ ਕਿੰਨਾ ਜੇ ਇਹਦਾ?
ਮੁੱਲ ਵੇਖ ਲਓ ਵੀਰ ਜੀ, ਮਤਲਬ ਕਿੰਨਾ ਇਹਦਾ ਕਰ ਲਈਏ, ਇੱਕ ਵੀਹ ਕਰ ਲਈਏ ਇਹਦਾ?
ਨਹੀਂ, ਜਾਇਜ਼ ਜਿਹਾ ਕਰੀਏ, ਵੇਚਣ ਵਾਲੀ ਗੱਲ ਕਰੀਏ।
ਇੱਕ ਦਾ ਹਰਪ੍ਰੀਤ ਜੀ ਵੇਖ ਲਿਓ।
ਜੇ ਤੇ 31 ਲੀਟਰ ਤਿਆਰ ਹੁੰਦਾ ਫਿਰ ਤੇ ਚਲੋ ਇੰਨਾ ਹੋਣਾ ਸੀ।
ਹਰਪ੍ਰੀਤ ਪੂਰਾ ਲੱਖ ਰੁਪਈਆ ਮੁੱਲ ਕਰ ਦਿੰਦੇ ਆ।
ਹੁਣ ਦੁੱਧ ਥੋੜ੍ਹਾ ਘਟਿਆ। ਕਰ ਦਈਏ ਥੋੜ੍ਹੀ ਕੁ ਛੋਟ ਹੋਰ।
ਕਰਾ ਲਓ, ਚਲੋ ਤੁਸੀਂ ਆਪ ਚਲੋ ਕਰਾ ਲਓ।
5000 ਛੱਡ ਦਈਏ।
ਇਹਦੇ ਵਿੱਚ ਹਰਪ੍ਰੀਤ ਜੀ ਸਿਰਫ ਛੋਟ ਛਾਟ ਜੇ ਸਿਰਫ।
95,000 ਦੀ।
5000 ਦੀ, ਹਾਂਜੀ। ਤੇ ਹਰਪ੍ਰੀਤ ਜੀ ਇੱਕ ਗੱਲ ਹੋਰ ਜੇ, ਜੇ ਕੋਈ ਵੱਛੀ ਵਿੱਚ ਕਟਾਊਗਾ, ਅਸੀਂ 10,000 ਦੀ ਵੱਛੀ ਵਿੱਚ ਕੱਟ ਲਾਂਗੇ।
ਅੱਛਾ।
ਹਾਂਜੀ।
10,000 ਦੀ
85,000 ਦੀ ਮਤਲਬ ਵੈੜ ਦੇ ਦਾਂਗੇ।
ਮਤਲਬ ਵੱਛੀ ਤੋਂ ਬਿਨਾਂ ਕਿਸੇ ਨੇ ਖੜਨੀ ਆ, ਹਾਂਜੀ, ਫਿਰ 85,000 ਦੀ ਆ, ਤੇ ਜੇ ਵੱਛੀ ਦੇ ਨਾਲ ਖੜਨੀ ਆ, ਫਿਰ 95,000 ਦੀ ਆ।
ਲਿਆਉਣਾ ਹਰਪ੍ਰੀਤ ਜੀ, ਮਤਲਬ ਇੱਕੋ ਹੀ ਪੀਸ ਆ ਤੇ ਲਿਆਉਣਾ ਨਗੀਨਾ ਹੀ ਹੁੰਦਾ ਬਸ ਆਪਾਂ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਬਾਕੀ ਕਹਿੰਦੇ ਵੀ ਜੇ ਕੋਈ ਵੱਛੀ ਦੇ ਨਾਲ ਖੜਨੀ ਆ, ਫਿਰ 95 ਦੀ ਆ, ਤੇ ਜੇ ਵੱਛੀ ਤੋਂ ਬਿਨਾਂ ਖੜਨੀ ਆ, ਫਿਰ 85 ਦੀ। 10,000 ਦੀ ਵੱਛੀ ਕਹਿੰਦੇ ਵੀ ਕੱਟ ਲਾਂਗੇ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ। ਜੋ ਵੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।